ਕੀ ਲੱਗਦਾ ਸਥਿਤੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪਹੁੰਚੇ ਤੁਸੀਂ?
ਆ ਗਏ ਭਾਜੀ, ਕਲਾ ਵਰਤ ਰਹੀ ਆ। ਮੈਂ ਨਾ ਕਿ ਬਹੁਤ ਵੱਡੀ ਲੀਡ ਨਾਲ ਭਾਈ ਸਾਹਿਬ ਜਿੱਤਣਗੇ। ਭਾਜੀ, ਇਹ ਸਰਕਾਰਾਂ ਨੇ ਧੱਕਾ ਹੀ ਬੜਾ ਕੀਤਾ। ਹੁਣ ਖਾਲਸੇ ਦਾ ਝੰਡਾ ਝੂਲੂਗਾ ਤੇ ਆਪਾਂ ਭਾਈ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾਉਣਾ ਵਾ ਤੇ ਪਾਰਲੀਮੈਂਟ 'ਚ ਭੇਜਣਾ।
ਬਾਬਾ ਜੀ, ਜਿਹੜੀ ਪਾਰਟੀ ਆਂਦੀ ਆ ਪਹਿਲਾਂ ਸਹੁੰ ਖਾ ਕੇ ਆਂਦੀ ਆ ਗੀਤਾ ਦੀ, ਜਾਂ ਸਹੁੰ ਖਾ ਕੇ ਆਂਦੇ ਕਿ ਅਸੀਂ ਇਹਦੇ ਨਾਲ ਕੰਮ ਕਰਾਂਗੇ ਲੋਕਾਂ ਦੇ। ਸਾਰੇ ਸਹੁੰ ਖਾ ਕੇ ਆਂਦੇ, ਫਿਰ ਮੁੱਕਰ ਜਾਂਦੇ ਆ।
ਪਰ ਖਾਲਸਾ ਨਹੀਂ ਜ਼ਬਾਨੋਂ ਮੁੱਕਰਦਾ।
ਅਸੀਂ ਮਾਝੇ ਵਾਲਿਆਂ ਨੇ ਇੱਕ ਵਾਰ ਪ੍ਰਣ ਕਰ ਲਿਆ ਕਿ ਇੱਕ ਵਾਰ ਲਾਮਾ ਲੈ ਲਿਆ ਸੀ, ਹੁਣ ਅਸੀਂ ਲਾਮਾ ਨਹੀਂ ਲੈਣਾ।
ਪਰ ਬੀਜੇਪੀ ਵਾਲੇ ਤਾਂ ਕਹਿੰਦੇ ਅਸੀਂ ਚਾਰ ਸੌ ਪਾਰ ਜਾਣਾਗਾ। ਉਧਰ ਅਕਾਲੀ ਦਲ ਵਿਰਸਾ ਸਿੰਘ ਵਲਟੋਹਾ ਕਹਿੰਦੇ ਕਹਿੰਦੇ ਮੈਂ ਪੰਥ ਦਰਦੀ ਆ।
ਪੰਥ ਦਰਦੀ ਜਿਹੜੇ ਮਰਜ਼ੀ ਆਪਣੇ ਆਪ ਨੂੰ ਕਹਿਣ, ਪਰ ਜਿਹੜਾ ਕੌਮ ਦਾ ਹੀਰਾ ਵਾ ਅੰਮ੍ਰਿਤਪਾਲ ਸਿੰਘ, ਦੁਨੀਆ ਵੇਖਦੀ ਰਹੂਗੀ। ਐਡੀ ਵੱਡੀ ਲੀਡ ਨਾਲ ਜਿੱਤਾਂਗੇ ਕਿ ਸਾਰੀ ਦੁਨੀਆ ਦੀਆਂ ਅੱਖਾਂ ਖੁੱਲੀਆਂ ਰਹਿ ਜਾਣਗੀਆਂ ਜੀ।
ਕਹਿੰਦੇ ਆਰਐਸਐਸ ਚੋਣ ਲੜਾ ਰਹੀ ਆ, ਆਰਐਸਐਸ ਦਾ ਹੀ ਬੰਦਾ ਅੰਮ੍ਰਿਤਪਾਲ, ਆਰਐਸਐਸ ਨੇ ਪਲਾਂਟ ਕੀਤਾ ਹੋਇਆ।
ਓਏ ਦੁਨੀਆ ਬਥੇਰੀਆਂ ਗੱਲਾਂ ਕਰਦੀ ਆ, ਕੁੱਤੇ ਬਥੇਰੇ ਭੌਂਕਦੇ ਆ, ਪਰ ਸਿੰਘ ਨਹੀਂ ਡਰਦੇ, ਹਾਥੀ ਲੰਘ ਹੀ ਜਾਂਦੇ, ਤੁਹਾਨੂੰ ਪਤਾ ਹੀ ਆ ਫਿਰ।
ਸਾਡੇ ਘਰ ਦੀਆਂ ਅਠਾਰਾਂ ਵੋਟਾਂ ਅਠਾਰਾਂ ਦੀਆਂ ਅਠਾਰਾਂ ਅੰਮ੍ਰਿਤਪਾਲ ਨੂੰ ਜਾਣਗੀਆਂ ਜੀ।
ਅੱਛਾ,
ਬਿਲਕੁਲ ਜੀ। ਸਾਡਾ ਪਿੰਡ ਵੀ ਪੂਰਾ ਸਾਥ ਦੇ ਰਿਹਾ, ਪੂਰੇ ਸਰਪੰਚ ਵੀ ਸਾਰੇ ਨਾਲ ਆ ਆਪਣੇ।
ਹਲਕਾ ਤਰਨਤਾਰਨ ਦੇ ਵਿੱਚ ਮੌਜੂਦ ਆ, ਜਿੱਥੇ ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ। ਇਹ ਇਕੱਠ, ਇਹ ਨਾਰਿਆਂ ਦੀ ਗੂੰਜ ਦੇਖ ਸਕਦੇ ਹੋ ਕਿ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜ ਰਹੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਅੱਜ ਤਰਨਤਾਰਨ ਸ਼ਹਿਰ ਦੇ ਅੰਦਰ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਪਿਤਾ ਖੁਦ ਜਿਹੜੇ ਇਸ ਰੋਡ ਸ਼ੋਅ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦੇ ਭਰਾਤਾ ਜਿਹੜੇ ਇੱਥੇ ਮੌਜੂਦ ਨੇ ਅਤੇ ਹੋਰ ਜਿਹੜੇ ਉਹਨਾਂ ਦੇ ਸਮਰਥਕ ਨੇ, ਉਹਨਾਂ ਨੂੰ ਚਾਹਣ ਵਾਲੇ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਨੌਜਵਾਨ ਵੱਡੀ ਗਿਣਤੀ ਦੇ ਵਿੱਚ ਨੇ। ਦੇਖ ਸਕਦੇ ਹੋ ਜਿਹੜੀ ਇਹ ਨਾਰਿਆਂ ਦੀ ਗੂੰਜ ਆ, ਇਹ ਇਹ ਇੱਕ ਸਾਬਿਤ ਕਰਦੀ ਆ ਕਿ ਇਸ ਵਾਰ ਜਿਹੜੇ ਸਮੀਕਰਨ ਬਦਲਣਗੇ। ਖਾਸ ਤੌਰ ਦੇ ਉੱਤੇ ਜਿਹੜਾ ਇੱਕ ਉਹ ਧਰਤੀ ਆ, ਉਹ ਹਲਕਾ ਗਾ ਜਿੱਥੋਂ ਬੀਬੀ ਖਾਲੜਾ ਨੇ ਵੀ ਜਿਹੜੀ ਦੋ ਹਜ਼ਾਰ ਉੱਨੀ ਦੇ ਅੰਦਰ ਚੋਣ ਲੜੀ ਸੀ, ਦੋ ਲੱਖ ਚੌਦਾਂ ਹਜ਼ਾਰ ਵੋਟ ਪੈਂਦੀ ਆ, ਪਰ ਉਹ ਹਾਰ ਜਾਂਦੇ ਨੇ। ਪਰ ਇਸ ਵਾਰ ਕਿਹਾ ਜਾ ਰਿਹਾ ਕਿ ਖਡੂਰ ਸਾਹਿਬ ਵਾਲਿਆਂ ਦਾ ਮੰਨਣਾ ਗਾ ਕਿ ਅਸੀਂ ਜਿਹੜਾ ਮਿਹਣਾ ਸੀਗਾ, ਜੋ ਬੀਬੀ ਖਾਲੜਾ ਦਾ ਹਾਰਨ ਦਾ ਮਿਹਣਾ ਸਾਡੇ ਮੱਥੇ ਮੜਿਆ ਗਿਆ, ਉਹ ਮਿਹਣਾ ਜਿਹੜਾ ਅਸੀਂ ਇਸ ਵਾਰ ਉਤਾਰ ਦੇਵਾਂਗੇ, ਅੰਮ੍ਰਿਤਪਾਲ ਨੂੰ ਜਿਤਾਵਾਂਗੇ। ਇਹ ਇਕੱਠ, ਇਹ ਵੱਡੇ ਵੱਡੇ ਜਿਹੜੇ ਤੁਸੀਂ ਝੰਡੇ ਦੇਖ ਸਕਦੇ ਹੋ, ਤਾਂ ਇਹ ਇਕੱਠ ਜਿਹੜੇ ਚੜ੍ਹਦੀ ਕਲਾ ਦੇ ਪ੍ਰਤੀਕ ਨੇ, ਜੋ ਖਾਲਸਾ ਰਾਜ ਦੀਆਂ ਜਿਹੜੀਆਂ ਨਿਸ਼ਾਨੀਆਂ ਕਹੀਆਂ ਜਾਂਦੀਆਂ ਸੀ, ਇਹ ਨਿਸ਼ਾਨੀਆਂ ਜਿਹੜੀਆਂ ਇੱਥੇ ਨਜ਼ਰ ਆ ਰਹੀਆਂ ਨੇ। ਨੌਜਵਾਨ ਖਾਸ ਤੌਰ ਤੇ ਵੱਡੀ ਗਿਣਤੀ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਾਂਗੇ। ਬਾਈ, ਕਿੱਥੋਂ ਆਏ ਹੋ?
ਪਿੰਡ ਠਰੂ ਤੋਂ ਭਾਜੀ।
ਕੀ ਲੱਗਦਾ ਸਥਿਤੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪਹੁੰਚੇ ਤੁਸੀਂ?
ਆ ਗਏ ਭਾਜੀ, ਕਲਾ ਵਰਤ ਰਹੀ ਆ। ਮੈਂ ਨਾ ਕਿ ਬਹੁਤ ਵੱਡੀ ਲੀਡ ਨਾਲ ਭਾਈ ਸਾਹਿਬ ਜਿੱਤਣਗੇ।
ਅਕਸਰ ਪਹਿਲਾਂ ਚੋਣਾਂ ਹੁੰਦੀਆਂ ਸੀ, ਉਦੋਂ ਵੱਖੋ ਵੱਖਰੇ ਝੰਡੇ ਨਜ਼ਰ ਆਉਂਦੇ ਸੀ, ਪਰ ਐਤਕੀ ਕਹਿੰਦੇ ਚੋਣਾਂ ਦੇ ਅੰਦਰ ਕੇਸਰੀ ਝੰਡੇ ਨਜ਼ਰ ਆ ਰਹੇ ਨੇ।
ਭਾਜੀ, ਇਹ ਸਰਕਾਰਾਂ ਨੇ ਧੱਕਾ ਹੀ ਬੜਾ ਕੀਤਾ, ਹੁਣ ਖਾਲਸੇ ਦਾ ਝੰਡਾ ਝੂਲੂਗਾ ਤੇ ਆਪਾਂ ਭਾਈ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾਉਣਾ ਵਾ ਤੇ ਪਾਰਲੀਮੈਂਟ 'ਚ ਭੇਜਣਾ ਵਾ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਅੰਮ੍ਰਿਤਪਾਲ ਤੇਰੀ ਸੋਚ ਤੇ, ਅੰਮ੍ਰਿਤਪਾਲ ਤੇਰੀ ਸੋਚ ਤੇ।
ਵਿਰਸਾ ਸਿੰਘ ਵਲਟੋਹਾ ਇਲਜ਼ਾਮ ਲਗਾ ਰਹੇ ਆ ਵੱਡੇ, ਕਹਿੰਦੇ ਇਹ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ ਸੀਗੇ, ਪਰ ਅੱਜ ਫਿਰ ਚੋਣਾਂ ਕਿਉਂ ਲੜ ਰਹੇ ਨੇ?
ਬਾਬਾ ਜੀ, ਜਿਹੜੀ ਪਾਰਟੀ ਆਂਦੀ ਆ ਪਹਿਲੋਂ ਸਹੁੰ ਖਾ ਕੇ ਆਂਦੀ ਆ, ਗੀਤਾ ਦੀ ਜਾਂ ਸਹੁੰ ਖਾ ਕੇ ਆਂਦੇ ਕਿ ਅਸੀਂ ਇਹਦੇ ਨਾਲ ਕੰਮ ਕਰਾਂਗੇ ਲੋਕਾਂ ਦੇ, ਸਾਰੇ ਸਹੁੰ ਖਾ ਕੇ ਆਂਦੇ, ਫਿਰ ਮੁੱਕਰ ਜਾਂਦੇ ਆ।
ਪਰ ਖਾਲਸਾ ਨਹੀਂ ਜ਼ਬਾਨੋਂ ਮੁੱਕਰਦਾ। ਖਾਲਸਾ ਸਦਾ ਅਟੱਲ ਆ, ਗੁਰੂ ਦੀ ਫੌਜ ਆ, ਅਕਾਲ ਦੀ ਫੌਜ ਆ। ਮਹਾਰਾਜ ਦੀ ਕਿਰਪਾ ਨਾਲ ਸਾਡੇ ਕੌਮ ਦੇ ਹੀਰੇ ਆ ਸਾਡੇ।
ਇਹ ਉਹ ਲੋਕ ਨਹੀਂ ਆ ਜਿਹੜੇ ਹਰ ਹਰ ਇੱਕ ਰੈਲੀਆਂ ਦੇ ਵਿੱਚ ਜਾਂਦੇ ਆ, ਸਵੇਰੇ ਕਿਸੇ ਰੈਲੀ 'ਚ, ਕਿਸੇ ਰੈਲੀ 'ਚ, ਅਸੀਂ ਇੱਕੋ ਰੈਲੀ 'ਚ ਖਲੋਤੇ ਆ ਤੇ ਖਲੋਤੇ ਰਵਾਂਗੇ।
ਖਾਲਸੇ ਦਾ ਇੱਕੋ ਹੀ ਝੰਡਾ ਵਾ, ਕੇਸਰੀ ਨਿਸ਼ਾਨ। ਬੋਲੇ ਸੋ ਨਿਹਾਲ, ਸਤਿ ਸ੍ਰੀ।
ਅਸੀਂ ਮਾਝੇ ਵਾਲਿਆਂ ਨੇ ਇੱਕ ਵਾਰ ਪ੍ਰਣ ਕਰ ਲਿਆ ਕਿ ਇੱਕ ਵਾਰ ਲਾਮਾ ਲੈ ਲਿਆ ਸੀ, ਹੁਣ ਅਸੀਂ ਲਾਮਾ ਨਹੀਂ ਲੈਣਾ। ਅਸੀਂ
ਜਿਹੜਾ ਦੋ ਹਜ਼ਾਰ ਉੱਨੀ ਚ ਲਿਆ ਸੀ ਉਹ ਲਾਉਣਾ ਐਤਕੀ ਲਾਂਭਾ?
ਐਨਕੀ ਲਾਮਾ ਲਾਉਣਾ। ਅਸੀਂ ਫ- ਫਰੀਦਕੋਟ ਨੂੰ ਵੀ ਕਹਿੰਦੇ ਆ, ਤੁਸੀਂ ਕਿਤੇ ਲਾਮਾ ਨਾ ਲੈ ਲਿਓ, ਤੁਸੀਂ ਭਾਈ ਸਰਬਜੀਤ ਸਿੰਘ ਨੂੰ ਜਿਤਾ ਦਿਓ। ਗੁਰੂ ਗੋਬਿੰਦ ਸਿੰਘ ਜੀ ਆਪ ਜਥੇ ਦੀ ਅਗਵਾਈ ਕਰ ਰਹੇ ਆ। ਅਸੀਂ ਲਾ- ਕਹਿੰਦੇ ਫਰੀਦਕੋਟ ਵਾਲਾ ਤੁਸੀਂ ਨਾ ਕਿਤੇ ਮਿਹਣਾ ਲੈ ਲਿਓ, ਤਰਨਤਾਰਨ ਵਾਲਾ ਮਿਹਣਾ ਨਹੀਂ ਜੇ ਲੈਣਾ।
ਤਾਂ ਹੂੰ ਤਾਂ ਇਹ ਤਰਨਤਾਰਨ ਸ਼ਹਿਰ ਦੇ ਅੰਦਰ ਜਿਹੜਾ ਇਕੱਠ ਨਜ਼ਰ ਆ ਰਿਹਾ, ਇਹ ਤੁਸੀਂ ਕੇਸਰੀ ਨਿਸ਼ਾਨ ਸਾਹਿਬ ਨਜ਼ਰ ਆ ਰਹੇ ਨੇ, ਇਹ ਦੇਖ ਸਕਦੇ ਹੋ ਤੁਸੀਂ। ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਨੌਜਵਾਨ ਜਾਂ ਅੰਮ੍ਰਿਤਪਾਲ ਨੂੰ ਚਾਹਣ ਵਾਲੇ ਸਮਰਥਕ ਨੇ ਪਹੁੰਚੇ ਹੋਏ ਨੇ। ਗੁਰੂ ਦਾ ਸਿੰਘ ਪਹੁੰਚਿਆਗਾ, ਜਿਸ ਦੇ ਹੱਥ ਦੇ ਵਿੱਚ ਜਿਹੜਾ ਬਾਜ ਫੜਿਆ ਹੋਇਆ, ਕਹਿੰਦੇ ਬਾਜ ਜਿੱਤ ਦਾ ਪ੍ਰਤੀਕ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਜਿਹੜਾ ਰੱਖਿਆ ਗਿਆ ਸੀਗਾ ਬਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਹਮੇਸ਼ਾ ਇਸ ਨੂੰ ਨਾਲ ਲੈ ਕੇ ਚੱਲਦੇ ਸਨ। ਤਾਂ ਅੱਜ ਇਸ ਰੋਡ ਸ਼ੋਅ ਦੇ ਅੰਦਰ ਵੀ ਜਿਹੜਾ ਬਾਜ ਦੇਖਣ ਨੂੰ ਮਿਲ ਰਿਹਾ, ਤਾਂ ਬਾਜ ਮੰਨਿਆ ਜਾਂਦਾ ਕਿ ਬਾਜ ਹਮੇਸ਼ਾ ਜਿੱਤ ਦਾ ਪ੍ਰਤੀਕ ਹੁੰਦਾਗਾ। ਤਾਂ ਇੱਥੋਂ ਜਿਹੜਾ ਕਲੀਅਰ ਹੁੰਦਾਗਾ ਕਿ ਜਿਹੜੀ ਚਾਰ ਤਰੀਕ ਨੂੰ ਚਾਰ ਤਰੀਕ ਨੂੰ ਨਤੀਜੇ ਆਉਣਗੇ, ਉਹਨਾਂ ਨਤੀਜਿਆਂ ਦੇ ਅੰਦਰ ਕਿਸ ਤਰੀਕੇ ਦਾ ਜਿਹੜਾ ਸਮੀਕਰਨ ਦੇਖਣ ਨੂੰ ਮਿਲਣਗੇ, ਕੀ ਤਰਨ ਤਾਰਨ ਦੇ ਅੰਦਰ, ਕੀ ਹਲਕਾ ਖਡੂਰ ਸਾਹਿਬ ਦੇ ਅੰਦਰ ਇਤਿਹਾਸ ਸਿਰਜਿਆ ਜਾਵੇਗਾ, ਬਦਲਿਆ ਜਾਵੇਗਾ। ਬਾਬਾ ਜੀ, ਬਾਜ ਲੈ ਕੇ ਆਏ ਹੋ, ਬਾਜ ਬਾਰੇ ਦੱਸਿਓ।
ਇੱਧਰ ਭਾਈ ਸਾਹਿਬ ਨਾਲ।
ਤੁਸੀਂ ਦੱਸ ਦਿਓ, ਬਾਜ ਲੈ ਕੇ ਆਏ ਹੋ ਤੁਸੀਂ ਰੋਡ ਸ਼ੋਅ ਦੇ ਅੰਦਰ, ਬਾਜ ਨੂੰ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ।
ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ। ਅਸਾਂ ਜੋ ਗੱਲ ਕਰਨੀ ਆ ਉਹ ਮੇਰੇ ਭਾਈ ਸਾਹਿਬ ਜੀ ਕਰਨਗੇ, ਉਹ ਮੇਰੇ ਭਾਈ ਸਾਹਿਬ ਜੀ ਉਹ ਲੈ ਆਏ ਮੈਨੂੰ ਨਾਲ।
ਤਾਂ ਇਹ ਬਾਜ ਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਬਾਜ ਲੈ ਕੇ ਆਏ ਹੋ, ਬਾਜ ਕਹਿੰਦੇ ਜਿੱਤ ਦਾ ਪ੍ਰਤੀਕ ਹੁੰਦਾ ਖਾਲਸੇ ਦੇ ਲਈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਬਾਜ ਰੱਖਿਆ, ਅੱਜ ਇਸ ਰੋਡ ਸ਼ੋਅ 'ਚ ਵੀ ਬਾਜ ਤੇ ਤੁਸੀਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜ ਜਿਹੜਾ ਜਿੱਤ ਦਾ ਪ੍ਰਤੀਕ ਆ, ਹੁਣ ਨਿਸ਼ਾਨ ਸਾਹਿਬਾਂ ਦੇ ਬਾਜ ਬਹਿਣਾ ਵਾ ਤੇ ਖਾਲਸੇ ਦਾ ਰਾਜ ਹੋਣਾ ਵਾ। ਬੋਲੇ ਸੋ ਨਿਹਾਲ।
ਪਰ ਬੀਜੇਪੀ ਵਾਲੇ ਤਾਂ ਕਹਿੰਦੇ ਅਸੀਂ ਚਾਰ ਸੌ ਪਾਰ ਜਾਣਾਗਾ, ਉਧਰ ਅਕਾਲੀ ਦਲ ਵਿਰਸਾ ਸਿੰਘ ਵਲਟੋਹਾ ਕਹਿੰਦੇ ਕਹਿੰਦੇ ਮੈਂ ਪੰਥ ਦਰਦੀ ਆ।
ਪੰਥ ਦਰਦੀ ਜਿਹੜੇ ਮਰਜ਼ੀ ਆਪਣੇ ਆਪ ਨੂੰ ਕਹਿਣ, ਪਰ ਜਿਹੜਾ ਕੌਮ ਦਾ ਹੀਰਾ ਵਾ ਅੰਮ੍ਰਿਤਪਾਲ ਸਿੰਘ, ਜਿੱਤੇ ਐਨ ਐਸ ਏ ਲਾਈ ਆ, ਸਰਕਾਰਾਂ ਨੇ ਧੱਕਾ ਕੀਤਾ ਵਾ, ਅਸੀਂ ਉਹਨੂੰ ਜੇਲ੍ਹ 'ਚ ਕਢਾਉਣਾ ਵਾ, ਬਾਹਰ ਕਢਾਉਣਾ ਵਾ ਤੇ ਅਸੀਂ ਜਿੱਤ ਪ੍ਰਾਪਤ ਕਰਨੀ ਆ। ਦੁਨੀਆ ਵੇਖਦੀ ਰਹੂਗੀ, ਐਡੀ ਵੱਡੀ ਲੀਡ ਅਸੀਂ ਜਿੱਤਾਂਗੇ ਕਿ ਸਾਰੀ ਦੁਨੀਆ ਦੀਆਂ ਅੱਖਾਂ ਖੁੱਲੀਆਂ ਰਹਿ ਜਾਣਗੀਆਂ ਜੀ।
ਵਲਟੋਹਾ ਕਹਿੰਦੇ ਐਨਐਸਏ ਪਹਿਲੀ ਵਾਰ ਥੋੜੀ ਲੱਗੀ ਆ, ਮੇਰੇ ਤੇ ਕਈ ਵਾਰ ਲੱਗੀਆਂ, ਕਹਿੰਦੇ ਇਹਨਾਂ ਤੇ ਤਾਂ ਇੱਕ ਵਾਰੀ ਹੋਈ ਆ, ਨਾਲੇ ਸਾਲ ਹੋਇਆ ਅੰਦਰ, ਅਸੀਂ ਤਾਂ ਪੰਜ ਪੰਜ ਸਾਲ ਅੰਦਰ ਲਾਏ ਨੇ।
ਅੱਛਾ ਜੀ, ਵਲਟੋਹਾ ਸਿੰਘ ਪਤਾ ਨਹੀਂ ਹੱਥ ਖੜੇ ਕਰਕੇ ਬਾਹਰ ਆ ਚੁੱਕਾ, ਸਾਰੀ ਦੁਨੀਆ ਨੂੰ ਪਤਾ ਵਾ ਕਿਹੜੀ ਉਹ ਤੇ ਐਨ ਐਸ ਏ ਲੱਗੀ ਆ। ਉਹ ਤਾਂ ਬਸ ਰੋਟੀਆਂ ਅੰਦਰ ਸੇਕਦੇ ਰਹੇ ਆ, ਨਜ਼ਾਰੇ ਲੈਂਦੇ ਰਹੇ, ਉਹਨਾਂ ਦੀ ਜੇਲ੍ਹਾਂ ਜੁਲਾਂ ਨਹੀਂ, ਉਹਨਾਂ ਦਾ ਬਸ ਕਾਰੋਬਾਰ ਹੀ ਇਹੋ ਸਿਸਟਮ ਹੀ।
ਅੰਮ੍ਰਿਤਪਾਲ ਤੇ ਇਹ ਵੀ ਟੈਗ ਲਾਇਆ ਜਾਂਦਾ, ਕਹਿੰਦੇ ਆਰਐਸਐਸ ਦਾ ਬੰਦਾ, ਆਰਐਸਐਸ ਦਾ ਟੈਗ ਲਗਾਇਆ ਜਾ ਰਿਹਾ, ਕਹਿੰਦੇ ਆਰਐਸਐਸ ਚੋਣ ਲੜਾ ਰਹੀ ਆ, ਆਰਐਸਐਸ ਦਾ ਹੀ ਬੰਦਾ ਅੰਮ੍ਰਿਤਪਾਲ, ਆਰਐਸਐਸ ਨੇ ਪਲਾਂਟ ਕੀਤਾ ਹੋਇਆ।
ਓਏ ਦੁਨੀਆ ਬਥੇਰੀਆਂ ਗੱਲਾਂ ਕਰਦੀ ਆ, ਕੁੱਤੇ ਬਥੇਰੇ ਭੌਂਕਦੇ ਆ, ਪਰ ਸਿੰਘ ਨਹੀਂ ਡਰਦੇ, ਹਾਥੀ ਲੰਘ ਹੀ ਜਾਂਦੇ, ਤੁਹਾਨੂੰ ਪਤਾ ਹੀ ਆ ਫਿਰ।
ਤਾਂ ਇਹ ਜਜ਼ਬਾ ਗਾ। ਇਸ ਵਕਤ ਅਸੀਂ ਤਰਨ ਤਾਰਨ ਦੇ ਅੰਦਰ ਆ, ਤਰਨ ਤਾਰਨ ਦੇ ਜਿਹੜੇ ਇਹ ਸਮਰਥਕ ਪਹੁੰਚੇ ਹੋਏ ਨੇ, ਤਾਂ ਅਸੀਂ ਆਮ ਪਬਲਿਕ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਕਿ ਆਮ ਪਬਲਿਕ ਇਸ ਵਾਰ ਕਿਸ ਨੂੰ ਵੋਟ ਪਾਏਗੀ। ਬਾਈ, ਕੀ ਲੱਗਦਾ ਹੈ ਕਿ ਤੁਹਾਡੇ ਹਲਕੇ ਤੋਂ ਕੀ ਅੰਮ੍ਰਿਤਪਾਲ ਜਿੱਤ ਪਾਉਣਗੇ?
ਹਾਂ ਯਾਰ, ਜਿੱਤਣਗੇ ਜਿੱਤਣਗੇ।
ਜਿੱਤਣਗੇ। ਬਾਕੀ ਪਾਰਟੀਆਂ ਦਾ
ਬਾਕੀ ਪਾਰਟੀਆਂ ਤਾਂ ਪਿੱਛੇ ਆ, ਇਹ ਸੀਟ ਜ਼ਰੂਰ ਜਿੱਤਣਗੇ।
ਐਤਕੀ ਫਿਰ ਉੱਨੀ ਵਾਲਾ ਜਿਹੜਾ ਮਿਹਣਾ ਗਾ ਉਹ ਖਡੂਰ ਸਾਹਿਬ ਵਾਲੇ ਲਾ ਦੇਣਗੇ,
ਉਹ ਲਾਉਣਾ ਹੀ ਪੈਣਾ ਜੀ, ਅੱਗੇ ਕੁੜੀ ਭਾਜੀ ਚੜੀ ਆ, ਉਹ ਲਾਉਣੀ ਲਾਉਣੀ ਐਤਕੀ, ਉਹ ਲਾਵਾਂਗੇ ਜ਼ਰੂਰ, ਕਢਾਵਾਂਗੇ ਬਾਹਰ ਜ਼ਰੂਰ ਜ਼ਰੂਰ ਜ਼ਰੂਰ।
ਕਢਾਉਂਗੇ। ਤਾਂ ਅਸੀਂ ਨਾਲ ਨਾਲ ਗੱਲ ਕਰਦੇ ਹਾਂ, ਦੁਕਾਨਦਾਰਾਂ ਦਾ ਕਹਿੰਦੇ ਵੱਡਾ ਯੋਗਦਾਨ ਹੁੰਦਾ। ਕੀ ਲੱਗਦਾ ਜੀ ਖਡੂਰ ਸਾਹਿਬ ਦੀ ਸੀਟ ਦਾ ਕੀ ਲੱਗਦਾ ਐਤਕੀ ਕੌਣ ਮਾਰੂ ਬਾਜੀ?
ਖਡੂਰ ਸਾਹਿਬ ਦਾ ਪਤਾ ਨਹੀਂ ਸਾਨੂੰ। ਦੱਸੋ ਖਡੂਰ ਸਾਹਿਬ ਦਾ।
ਕੀ ਲੱਗਦਾ ਵੀਰੇ, ਨੌਜਵਾਨ ਹੋ, ਯੂਥ ਹੋ, ਕੀ ਲੱਗਦਾ ਐਤਕੀ ਕੌਣ ਬਾਜੀ ਮਾਰੂ ਖਡੂਰ ਸਾਹਿਬ?
ਅੰਮ੍ਰਿ ਅੰਮ੍ਰਿਤਪਾਲ।
ਅੰਮ੍ਰਿਤਪਾਲ। ਤਾਂ ਇਹ ਸ਼ਹਿਰ ਦੀ ਆਵਾਜ਼ ਆ, ਸ਼ਹਿਰ ਦੇ ਲੋਕਾਂ ਦੀ ਆਵਾਜ਼ ਆ। ਅਸੀਂ ਜਿਹੜਾ ਆਮ ਪਬਲਿਕ ਦਾ ਵੀ ਨਾਲ ਨਾਲ ਅਸੀਂ ਰਿਵਿਊ ਲਵਾਂਗੇ ਕਿ ਜਿਹੜੇ ਇੱਥੇ ਪਹੁੰਚੇ ਨੇ ਰੋਡ ਸ਼ੋਅ 'ਚ, ਉਹਨਾਂ ਤੋਂ ਲੈ ਹੀ ਰਹੇ ਆ। ਬਾਈ ਜੀ, ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰੂ?
ਆਪਣੀ ਤੇ ਵੋਟ ਵੀ ਜੀ ਅੰਮ੍ਰਿਤਪਾਲ ਨੂੰ ਹੀ ਆ।
ਅੰਮ੍ਰਿਤਪਾਲ ਨੂੰ ਹੀ ਆ।
ਹਾਂਜੀ,
ਵਿਰਸਾ ਸਿੰਘ ਵਲਟੋਹਾ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ।
ਬਿਲਕੁਲ ਨਹੀਂ ਜੀ, ਅਸੀਂ ਸਿੱਖ ਧਰਮ ਨੂੰ ਕਰਦੇ ਆ ਤੇ ਸਿੱਖ ਧਰਮ ਦੇ ਨੂੰ ਹੀ ਵੋਟ ਪਾਵਾਂਗੇ, ਜਿਤਾਵਾਂਗੇ ਵੀ ਜ਼ਰੂਰ, ਮਾਣ ਹੈ ਆਪਾਂ ਨੂੰ। ਸਾਡੇ ਘਰ ਦੀਆਂ ਅਠਾਰਾਂ ਵੋਟਾਂ, ਅਠਾਰਾਂ ਦੀਆਂ ਅਠਾਰਾਂ ਅੰਮ੍ਰਿਤਪਾਲ ਨੂੰ ਜਾਣਗੀਆਂ ਜੀ।
ਅੱਛਾ,
ਬਿਲਕੁਲ ਜੀ, ਸਾਡਾ ਪਿੰਡ ਵੀ ਪੂਰਾ ਸਾਥ ਦੇ ਰਿਹਾ, ਪੂਰੇ ਸਰਪੰਚ ਵੀ ਸਾਰੇ ਨਾਲ ਆ ਆਪਣੇ, ਕਹਿੰਦੇ ਅੰਮ੍ਰਿਤਪਾਲ ਨੂੰ ਜਿਤਾਉਣਾ ਐਤਕੀ।
ਅੰਮ੍ਰਿਤਪਾਲ ਨੂੰ ਜਿਤਾਉਣਾ।
ਮੇਰੀ ਖੁਦ ਦੀ ਦੋ ਸਾਲ ਤੋਂ ਵੋਟ ਨਹੀਂ ਬਣਵਾਈ ਯਾਰ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਕਰਕੇ ਮੈਂ ਵੋਟ ਬਣਵਾਈ ਆਪਦੀ।
ਪਰ ਅੰਮ੍ਰਿਤਪਾਲ ਸਿੰਘ ਦੇ ਵਿਰੋਧੀ ਬੜੇ ਇਲਜ਼ਾਮ ਲਾ ਰਹੇ ਆ, ਕਹਿੰਦੇ ਆਰਐਸਐਸ ਦਾ ਬੰਦਾ ਹੈ ਤਾਂ ਪਲਾਂਟਡ ਬੰਦਾ।
ਉਹਨਾਂ ਨੇ ਕਹਿ ਕਵਾ ਕੇ ਤੇ ਇਹਨਾਂ ਨੂੰ ਜੇਲ੍ਹ 'ਚ ਸੁੱਟਿਆ ਏ। ਜੋ ਵੀ ਆ ਐਨ ਐਸ ਏ ਲਾਈ ਆ, ਇਹਨਾਂ ਦੇ ਸਰਕਾਰਾਂ ਕਰਕੇ ਲੱਗੀ ਆ। ਇਹ ਇਹੀ ਲਾਸਟ ਤਰੀਕਾ ਇਹੀ ਰਹਿ ਗਿਆ ਸੀ ਉਹਨਾਂ ਤੋਂ ਬਾਹਰ ਆਉਣ ਦਾ।
ਤਾਂ ਖਡੂਰ ਸਾਹਿਬ ਦੇ ਲੋਕਾਂ ਦੀ ਰਾਏ ਜਾਣਦੇ ਆ। ਬਾਪੂ ਜੀ, ਕੀ ਲੱਗਦਾ ਖਡੂਰ ਸਾਹਿਬ ਦੀ ਹਵਾ ਐਤਕੀ?
ਪੱਕੀ ਪੱਕੀ, ਅੰਮ੍ਰਿਤਪਾਲ ਜਿੱਤੂ ਐਤਕੀ ਪੱਕਾ।
ਪੱਕੀ ਹੈ?
ਪੱਕੀ।
ਆਉਣਾ ਚਾਹੀਦਾ ਬਾਈ, ਇੱਕ ਵਾਰੀ ਤੇ ਆਏਗਾ, ਪੱਕਾ ਆਏਗਾ ਇਹ।
ਪੱਕਾ ਆਊਗਾ?
ਪੱਕਾ ਸ਼ੋਰ ਆ, ਜਿੰਨੀ ਕਿਰਪਾ ਬਾਬੇ ਦੀ ਇਹਦੇ ਤੇ ਆਊਗਾ ਜ਼ਰੂਰ, ਤੇ ਕਿਰਪਾ ਇਦਾਂ ਬਣੀ ਰਹਿਣੀ ਚਾਹੀਦੀ ਇੱਥੇ।
ਇਹ ਰੋਡ ਸ਼ੋਅ ਦੀਆਂ ਤਸਵੀਰਾਂ ਦਿਖਾ ਦਿਓ ਇੱਕ ਵਾਰ। ਇਹ ਇਕੱਠ ਹੁੰਬੜਦਾ ਹੋਇਆ ਇਕੱਠ ਜਿਹੜਾ ਇਹ ਇਹ ਦੇਖ ਸਕਦੇ ਹੋ ਕਿ ਬੈਨਰ ਵੀ ਲੈ ਕੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤਾਂ ਸਮਰਥਨ ਮਿਲਿਆਗਾ, ਆਜ਼ਾਦ ਐਮਐਲਏ ਦਾ ਸਮਰਥਨ ਮਿਲਿਆਗਾ। ਤਾਂ ਇਹ ਇਕੱਠ ਜਿਹੜਾ ਲੋਕਾਂ ਦਾ ਇਹ ਦੱਸਦਾਗਾ। ਤੇ ਇਸ ਦੀ ਖਾਸ ਗੱਲ ਇਹ ਹੈ ਕਿ ਇਸ ਰੋਡ ਸ਼ੋਅ ਦੇ ਅੰਦਰ ਜਿਹੜਾ ਕੇਸਰੀ ਝੰਡੇ ਨਜ਼ਰ ਆ ਰਹੇ ਨੇ, ਖਾਲਸਾਈ ਨਿਸ਼ਾਨ ਨਜ਼ਰ ਆ ਰਹੇ ਨੇ ਅਤੇ ਇਹ ਸਭ ਤੋਂ ਵੱਡਾ ਪ੍ਰਤੀਕ ਆ। ਜਿਵੇਂ ਬੀਬੀ ਖਾਲੜਾ ਦਾ ਇੱਕ ਬਿਆਨ ਸੀਗਾ ਕਿ ਉਹਨਾਂ ਨੇ ਕਿਹਾ ਕਿ ਹੋਰ ਖਾਲਸਾ ਰਾਜ ਕੀ ਹੁੰਦਾ ਜਦੋਂ ਖਾਲਸੇ ਦੇ ਝੰਡੇ ਝੂਲਣ ਲੱਗ ਜਾਣ, ਜਦੋਂ ਕੇਸਰੀ ਰੰਗ ਦੇ ਅੰਦਰ ਧਰਤੀ ਰੰਗੀ ਜਾਵੇ, ਜਦੋਂ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਕੇਸਰੀ ਦਸਤਾਰਾਂ ਸੱਜ ਜਾਣ, ਤਾਂ ਫਿਰ ਇਸ ਤੋਂ ਉੱਤੇ ਖਾਲਸਾ ਰਾਜ ਕੀ ਹੁੰਦਾ। ਤਾਂ ਇਹ ਇਕੱਠ ਅੱਜ ਦੱਸ ਰਿਹਾ ਕਿ ਹਲਕਾ ਖਡੂਰ ਸਾਹਿਬ ਦੇ ਲੋਕ ਇਤਿਹਾਸ ਸਿਰਜਣ ਜਾ ਰਹੇ ਨੇ। ਪਰ ਇਹ ਤਾਂ ਹੁਣ ਚਾਰ ਤਰੀਕ, ਜਿਹੜਾ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਤੇ ਚਾਰ ਨੂੰ ਨਤੀਜੇ ਆਉਣੇ ਆ, ਨਤੀਜੇ ਦੱਸਣਗੇ ਕਿ ਖਡੂਰ ਸਾਹਿਬ ਦੇ ਲੋਕ ਕਿਸ ਨੂੰ ਆਪਣਾ ਉਮੀਦਵਾਰ ਚੁਣਦੇ ਆ, ਕਿਸ ਦੇ ਹੱਕ ਦੇ ਵਿੱਚ ਭੁਗਤਦੇ ਆ। ਕਿਉਂਕਿ ਕਿਹਾ ਜਾਂਦਾ ਕਿ ਜਦੋਂ ਬੀਬੀ ਖਾਲੜਾ ਨੇ ਚੋਣ ਲੜੀ ਸੀ ਤਾਂ ਉਦੋਂ ਵੀ ਜਿਹੜਾ ਇਕੱਠ ਕਾਫੀ ਹੋਏ ਸੀ, ਪਰ ਇਸ ਤਰੀਕੇ ਦੇ ਨਾਲ ਜਿਹੜੇ ਉਹ ਹਾਰ ਗਏ ਸੀ। ਮਾਤਾ ਜੀ, ਕੀ ਕੀ ਲੱਗਦਾ ਕਿ ਐਤਕੀ ਕੌਣ ਜਿੱਤੂਗਾ?
ਹੋ ਸਕਦਾ ਮੈਂ ਵੀ ਜਿਹੜੇ ਮਹਾਰਾਜ ਆਉਂਦੇ ਪਏ ਇਹ ਜਿੱਤ ਜਾਣ ਚੰਗਾ ਆ।
ਅੰਮ੍ਰਿਤਪਾਲ ਨੂੰ ਪਾਉਣਗੇ ਲੋਕ ਵੋਟ?
ਹਾਂ, ਪਾਉਣਗੇ।
ਤੁਸੀਂ ਪਾਓਗੇ?
ਪਾਵਾਂਗੇ ਜ਼ਰੂਰ।
ਪਹਿਲਾਂ ਕਿਹਨੂੰ ਪਾਉਂਦੇ ਸੀ?
ਪਹਿਲਾਂ ਜਿਸ ਤਰ੍ਹਾਂ ਪਹਿਲੇ ਸਾਡੇ ਤੱਕੜੀ ਵਾਲੇ ਜ਼ਿਆਦਾ ਪਾਉਂਦੇ ਸੀ, ਇੱਧਰ ਜਾਂਦੇ ਸੀ, ਜਿੱਥੇ ਕਹਿੰਦੇ ਪਾਉਂਦੇ ਸੀ। ਹੁਣ ਖੁੱਲੀ ਵੋਟ ਹੈ, ਜਿੱਥੇ ਕਹੋਗੇ ਪਾ ਦਾਂਗੇ।
ਤਾਂ ਇਹ ਖਡੂਰ ਸਾਹਿਬ ਦੇ ਲੋਕ ਪੱਕਾ ਮਨ ਬਣਾ ਚੁੱਕੇ ਆ। ਬਾਈ ਜੀ, ਕੀ ਲੱਗਦਾ ਗਾ ਅੰਮ੍ਰਿਤਪਾਲ ਸਿੰਘ ਦੇ ਬਾਰੇ?
ਠੀਕ ਆ ਭਾਜੀ, ਬਹੁਤ ਵਧੀਆ।
ਜਿੱਤੂਗਾ?
ਹਾਂਜੀ, ਬਿਲਕੁਲ ਜਿੱਤੂਗਾ ਜੀ।
ਕਿੰਨੀ ਕੁ ਵੋਟ ਦਾ ਮਾਰਜਨ ਲੱਗਦਾ ਹੈਗਾ?
ਕੁਛ ਕੇ ਇਸ ਵਾਰ ਕੁਛ ਨਹੀਂ ਕਰ ਸਕਦੇ।
ਕਿਤੇ ਖਾਲ ਬੀਬੀ ਖਾਲੜਾ ਵਾਲੀ ਤਾਂ ਨਹੀਂ ਹੁੰਦੀ ਗੀ?
ਨਹੀਂ ਨਹੀਂ, ਉਹ ਨਹੀਂ ਗੱਲ ਹੁੰਦੀ। ਜਿੱਤੂਗਾ, ਪੂਰੀ ਵੋਟ ਨਾਲ ਜਿੱਤੂਗਾ ਜੀ।
ਪੂਰੀ ਵੋਟ ਨਾਲ ਜਿੱਤੂਗਾ।
ਹਾਂਜੀ।
ਤਾਂ ਇਹ ਜਿਹੜੇ ਆਮ ਪਬਲਿਕ ਦੀ ਆਵਾਜ਼ ਆ। ਬਾਈ, ਕੀ ਲੱਗਦਾ ਐਤਕੀ ਖਡੂਰ ਸਾਹਿਬ ਦੇ ਵਿੱਚ ਕੌਣ ਮਾਰੂ ਬਾਜੀ?
ਸ਼੍ਰੀ ਅੰਮ੍ਰਿਤਪਾਲ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਕਿਉਂ ਅੰਮ੍ਰਿਤਪਾਲ ਕਿਉਂ ਮਾਰੂ?
ਵੀਰ ਜੀ
ਪਾਰਟੀਆਂ ਹੋਰ ਵੀ ਨੇ।
ਵੀਰ ਜੀ ਅਸੀਂ ਵੋਟਾਂ ਪਾ ਪਾ ਕੇ ਵੇਖ ਲਈਆਂ, ਪਰ ਕੋਈ ਬਦਲਾਅ ਨਹੀਂ ਹੈਗਾ, ਕੋਈ ਨਸ਼ੇ ਦਾ ਕੋਈ ਠੱਲ ਨਹੀਂ ਹੈਗੀ। ਸਾਡੀ ਨੌਜਵਾਨੀ ਆਉਣ ਵਾਲੀ ਹੈ ਜਿਹੜੀ, ਉਹ ਸਾਰੀ ਨਸ਼ੇ ਦੇ ਵਿੱਚ ਡੁੱਬੀ ਜਾਣ ਡਈ ਆ। ਅਸੀਂ ਤਾਂ ਕਰਕੇ ਇਹ ਕਰਕੇ ਹੰਬਲਾ ਮਾਰਨ ਡੇ ਅੰਮ੍ਰਿਤਪਾਲ ਭਾਈ ਨੂੰ ਜਿਤਾਉਣ ਲਈ।
ਤਾਂ ਬਿਲਕੁਲ ਜਿਹੜੇ ਆਮ ਲੋਕਾਂ ਦੀ ਆਵਾਜ਼ ਵੀ ਇਹੀ ਆ ਕਿ ਜੇ ਐਤਕੀ ਵੋਟਾਂ ਪਾਉਣੀਆਂ ਤਾਂ ਉਹ ਅਸੀਂ ਅੰਮ੍ਰਿਤਪਾਲ ਨੂੰ ਪਾਉਣੀਆਂ, ਤੇ ਅੰਮ੍ਰਿਤਪਾਲ ਦੇ ਹੱਕ ਦੇ ਅੰਦਰ ਅੱਜ ਹਲਕਾ ਤਰਨਤਾਰਨ ਤਰਨਤਾਰਨ ਦੇ ਅੰਦਰ ਸ਼ਹਿਰ ਅੰਦਰ ਜਿਹੜਾ ਇਹ ਮਾਰਚ ਕੱਢਿਆ ਜਾ ਰਿਹਾ, ਉਸ ਮਾਰਚ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਨੌਜਵਾਨ ਪਹੁੰਚੇ ਨੇ, ਕੇਸਰੀ ਨਿਸ਼ਾਨ ਸਾਹਿਬ ਹੱਥਾਂ ਦੇ ਫੜੇ ਹੋਏ ਨੇ, ਨੀਲੇ ਨਿਸ਼ਾਨ ਹੱਥਾਂ ਫੜੇ ਹੋਏ ਨੇ, ਅੰਮ੍ਰਿਤਪਾਲ ਦਾ ਜਿਹੜਾ ਚੋਣ ਨਿਸ਼ਾਨ ਆ ਮਾਈਕ, ਉਸਦੇ ਝੰਡੇ ਫੜੇ ਹੋਏ ਨੇ। ਬਾਈ ਜੀ, ਸਪੋਰਟ ਕਰਨ ਆਏ ਹੋ ਅੱਜ ਅੰਮ੍ਰਿਤਪਾਲ ਦੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਭਾਗਾਂ ਵਾਲੇ ਅਸੀਂ ਇਸ ਸਮਾਗਮ ਵਿੱਚ ਸ਼ਾਮਲ ਹੋਏ ਹਾਂ ਤਾਂ ਸਾਨੂੰ ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਵਧੀਆ ਮਾਹੌਲ ਹੈ ਤੇ ਭਾਈ ਸਾਹਿਬ ਜੀ ਬਹੁਤ ਵੱਡੀ ਮੈਜੋਰਟੀ ਨਾਲ ਜਿੱਤਣਗੇ ਤੇ ਬਹੁਤ ਵਧੀਆ ਇਤਿਹਾਸ ਬਣੇਗਾ। ਗਾਹਾਂ ਸਿੱਖ ਸੰਗਤ ਲਈ ਬਹੁਤ ਕੁਝ ਅੱਗੇ ਦਰਵਾਜ਼ੇ ਖੁੱਲਣਗੇ ਤੇ ਬਹੁਤ ਜ਼ਿਆਦਾ ਆਪਾਂ ਰਾਜਨੀਤੀ ਵਿੱਚ ਉਹ ਦੇਖਾਂਗੇ ਹੁਣ ਆਪਾਂ।
ਇਹੋ ਜਿਹਾ ਪਹਿਲਾਂ ਕਿਤੇ ਦੇਖਿਆ ਸੀ ਜਿਸ ਤਰੀਕੇ ਦੇ ਨਾਲ ਐਤਕੀ ਰੋਡ ਸ਼ੋਅ ਹੋ ਰਿਹਾ, ਕੇਸਰੀ ਨਿਸ਼ਾਨ ਸਾਹਿਬ ਨਜ਼ਰ ਆ ਰਹੇ ਆ ਦੂਰ ਦੂਰ ਤੱਕ?
ਬਹੁਤ ਜ਼ਿਆਦਾ ਉਤਸ਼ਾਹ ਸਿੱਖ ਸੰਗਤ ਵਿੱਚ, ਉਤਸ਼ਾਹ, ਇਹ ਇੱਕ ਭੀੜ ਨਹੀਂ ਹੈ, ਇਹ ਇੱਕ ਸੰਗਤ ਹੈ, ਸੰਗਤ ਇਕੱਠੀ ਹੋਈ ਆ ਤੇ ਸੰਗਤ ਦਾ ਜੋ ਹੁਕਮ ਹੈ ਹੁਣ ਉਹ ਭਾਈ ਸਾਹਿਬ ਨੂੰ ਇੱਕ ਵਧੀਆ ਹੁਣ ਜਿੱਤਣਗੇ, ਐਮਪੀ ਬਣ ਕੇ ਸੰਸਦ ਵਿੱਚ ਜਾਣਗੇ।
ਤਾਂ ਬਿਲਕੁਲ ਅੰਮ੍ਰਿਤਪਾਲ ਦੇ ਹੱਕ ਦੇ ਅੰਦਰ ਪ੍ਰਚਾਰ ਕਰਨ ਦੇ ਲਈ ਜਿਹੜੇ ਸੈਲੀਬ੍ਰਿਟੀ ਨੇ, ਸਟਾਰਸ ਨੇ, ਚਾਹੇ ਸੋਸ਼ਲ ਮੀਡੀਆ ਸਟਾਰ ਹੋਣ, ਤਾਂ ਉਹ ਵੀ ਇੱਥੇ ਪਹੁੰਚ ਰਹੇ ਨੇ। ਇਹ ਜਿਹੜਾ ਇਕੱਠ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤਸਵੀਰਾਂ ਨਿਹੰਗ ਸਿੰਘ ਫੌਜਾਂ ਇੱਥੇ ਖੁਦ ਪਹੁੰਚੀਆਂ ਹੋਈਆਂ ਨੇ। ਨਿਹੰਗ ਸਿੰਘ ਫੌਜਾਂ ਦੇ ਵੱਲੋਂ ਵੀ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਅੰਦਰ ਪ੍ਰਚਾਰ ਕੀਤਾ ਜਾ ਰਿਹਾ। ਤਾਂ ਅੱਜ ਤਰਨ ਤਾਰਨ ਸ਼ਹਿਰ ਦੇ ਅੰਦਰ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਪਿਤਾ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਿਹੜੇ ਖੁਦ ਬੈਠੇ ਹੋਏ ਨੇ, ਤਾਂ ਤਸਵੀਰ ਤੁਹਾਡੇ ਨਾਲ ਦਿਖਾ ਰਹੇ ਹਾਂ। ਤਾਂ ਬਿਲਕੁਲ ਤਾਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਰੋਡ ਸ਼ੋਅ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਡਾ ਇਕੱਠ ਆ, ਵੱਡਾ ਇਕੱਠ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਅੰਦਰ ਤਰਨ ਤਾਰਨ ਸ਼ਹਿਰ ਦੇ ਅੰਦਰੋਂ ਲੰਘਦਾ ਹੋਇਆ ਇਹ ਰੋਡ ਸ਼ੋਅ ਆ। ਇਹ ਰੋਡ ਸ਼ੋਅ ਜੋ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇਸ ਦੇ ਵਿੱਚ ਦੂਰੋਂ ਦੂਰੋਂ ਜਿਹੜੇ ਲੋਕ ਪਹੁੰਚੇ ਨੇ ਅੰਮ੍ਰਿਤਪਾਲ ਦੀ ਸਪੋਰਟ ਕਰਨ ਦੇ ਲਈ, ਜਿਹੜੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਖਾਸ ਤੌਰ ਦੇ ਉੱਤੇ ਪਹੁੰਚੀਆਂ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਪੂਰੀ ਸਪੋਰਟ ਇੱਥੇ ਕੀਤੀ ਜਾ ਰਹੀ ਆ। ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਇਸ ਵਕਤ ਐਨ ਐਸ ਏ ਐਕਟ ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ ਨੇ, ਜਿਨ੍ਹਾਂ ਨੂੰ ਤਕਰੀਬਨ ਡੇਢ ਸਾਲ ਦਾ ਸਮਾਂ ਹੋ ਚੁੱਕਿਆ ਅਤੇ ਡੇਢ ਸਾਲਾਂ ਤੋਂ ਜਿਹੜਾ ਉਹ ਜੇਲ੍ਹ ਦੇ ਅੰਦਰ ਬੰਦ ਨੇ, ਤਾਂ ਉਹਨਾਂ ਨੂੰ ਜਿਹੜੀ ਬਾਹਰ ਕੱਢਣ ਦੇ ਲਈ ਜਿਹੜਾ ਇਹ ਸੰਗਤਾਂ ਦੇ ਵੱਲੋਂ ਜਿਹੜਾ ਉਹਨਾਂ ਨੂੰ ਜਿਤਾਉਣ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈਗਾ। ਤੇ ਖਡੂਰ ਸਾਹਿਬ ਦੇ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਮਿਹਣਾ ਸਾਡੇ ਉੱਤੇ ਆ ਗਿਆ ਸੀ, ਅਸੀਂ ਉਹ ਮਿਹਣਾ ਜਿਹੜਾ ਇਸ ਵਾਰ ਉਤਾਰ ਦੇਣਾਗਾ। ਬੀਬੀ ਖਾਲੜਾ ਜਦੋਂ ਚੋਣ ਲੜੇ ਸੀਗੇ ਤਾਂ ਬੀਬੀ ਖਾਲੜਾ ਜਿਹੜੇ ਇੱਥੋਂ ਜਿੱਤੇ ਨਹੀਂ ਸਨ, ਤਾਂ ਹੁਣ ਕਹਿੰਦੇ ਅਸੀਂ ਜਿਹੜਾ ਇਸ ਵਾਰ ਅੰਮ੍ਰਿਤਪਾਲ ਸਿੰਘ ਨੂੰ ਚੋਣ ਜਿਤਾ ਕੇ ਆਪਣੇ ਸਿਰ ਜੋ ਮਿਹਣਾ ਸਾਡੇ ਆਇਆ ਸੀਗਾ ਉਹ ਮਿਹਣੇ ਨੂੰ ਅਸੀਂ ਉਤਾਰ ਦੇਣਾ। ਬੀਬੀ ਨਾਲ ਗੱਲਬਾਤ ਕਰਾਂਗੇ। ਕੀ ਲੱਗਦਾ ਜੀ ਅੰਮ੍ਰਿਤਪਾਲ ਕਿੰਨੀ ਕੁ ਵੋਟਾਂ ਦੇ ਨਾਲ ਜਿੱਤਣਗੇ?
ਵੇਖੋ ਜੀ, ਇਹ ਸਾ- ਆਪਾਂ ਕਹਿ ਨਹੀਂ ਸਕਦੇ, ਪਰ ਜਿੱਤਣਗੇ ਵੱਡੀ ਲੀਡ ਨਾਲ ਹੀ।
ਵੱਡੀ ਲੀਡ ਨਾਲ?
ਹਾਂਜੀ।
ਤੁਸੀਂ ਇਕੱਲੇ ਆਏ ਹੋ ਕਿ ਪਰਿਵਾਰ ਨੂੰ ਲੈ ਕੇ ਆਏ ਹੋ?
ਮੇਰੇ ਹਸਬੰਡ ਨਾਲ।
ਹਸਬੰਡ ਨਾਲ।
ਹਾਂਜੀ।
ਕਿਸ ਤਰ੍ਹਾਂ ਦਾ ਪਿਆਰ ਲੋਕਾਂ ਦੇ ਅੰਦਰ, ਹਵਾ ਕੀ ਚੱਲ?
ਬੜਾ ਵੇਖ ਕੇ ਮਨ ਖੁਸ਼ ਹੁੰਦਾ ਵੀ ਸਾਡੇ ਲੋਕ ਬਹੁਤ ਪਿਆਰ ਕਰਦੇ ਭਾਈ ਸਾਹਿਬ ਨੂੰ, ਬਹੁਤ ਜ਼ਿਆਦਾ।
ਅੰਮ੍ਰਿਤਪਾਲ ਦੀਆਂ ਕਿਹੜੀਆਂ ਗੱਲਾਂ ਚੰਗੀਆਂ ਲੱਗਦੀਆਂ ਜਿਹਦੇ ਕਰਕੇ ਤੁਸੀਂ ਅੱਜ ਉਹਨਾਂ ਨੂੰ ਸਪੋਰਟ ਕਰਨ ਆਏ ਹੋ?
ਪਤਾ ਨਹੀਂ, ਉਹਨਾਂ 'ਚ ਇੱਕ ਵੱਖਰੀ ਖਿੱਚ ਆ ਜਿਹੜੀ ਉਹ ਆਪਣੇ ਆਪ ਨੂੰ ਨੌਜਵਾਨ ਨੂੰ ਖਿੱਚਦੀ ਆ ਬਹੁਤ ਜ਼ਿਆਦਾ। ਮਤਲਬ ਕੋਈ ਵੀ ਉਹਨਾਂ ਨਾਲ ਖਿੱਚਿਆ ਜਾਂਦਾ। ਇੱਕ ਉਹਨਾਂ ਨੇ ਨਸ਼ਿਆਂ ਤੋਂ ਮੇਨ ਚੀਜ਼ ਜਿਹੜਾ ਨਸ਼ਾ ਉਹਨਾਂ ਨੇ ਅੰਮ੍ਰਿਤ ਛਕਾਇਆ।
ਪਰ ਵਿਰੋਧੀ ਤਾਂ ਕਹਿੰਦੇ ਇੱਕ ਵੀ ਬੰਦਾ ਦਿਖਾ ਦਿਓ ਜਿਹਦਾ ਨਸ਼ਾ ਛਡਾਇਆ ਹੋਵੇ, ਕਹਿੰਦੇ ਆਰਐਸਐਸ ਦਾ ਬੰਦਾ ਹੈ ਤਾਂ।
ਵਿਰੋਧੀ ਬੜਾ ਕੋ ਕਹਿੰਦੇ ਹੁੰਦੇ, ਵਿਰੋਧੀ ਬੜਾ ਕੋ ਕਹਿੰਦੇ ਹੁੰਦੇ ਆ। ਆਰਐਸਐਸ ਦੇ ਬੰਦੇ ਇਹੋ ਜਿਹੇ ਸਾਨੂੰ ਹੋਰ ਦੇ ਦੇਣ ਦੋ ਚਾਰ, ਸਾਨੂੰ ਤਾਂ ਇਹੋ ਜਿਹੇ ਚਾਹੀਦੇ ਆ।
ਹਾਂ,
ਜੋ ਉਹਨਾਂ ਨੂੰ ਲੱਗਦਾ ਆਰਐਸਐਸ ਦਾ ਵਾ ਤਾਂ ਹੋਰ ਦੇਣ, ਕੋਈ ਗੱਲ ਨਹੀਂ, ਅਸੀਂ ਸਾਨੂੰ ਉਹ ਵੀ ਮਨਜ਼ੂਰ ਆ। ਸਾਨੂੰ ਕਿਸੇ ਰੂਪ ਚ ਵੀ ਕਹਿਣ ਭਾਈ ਅੰਮ੍ਰਿਤਪਾਲ ਸਿੰਘ ਆਰਐਸਐਸ ਦਾ ਵਾ ਜਾਂ ਕੋਈ ਵੀ ਆ, ਸਾਨੂੰ ਮਨਜ਼ੂਰ ਆ। ਸਾਨੂੰ ਸਾਡੇ ਭਾਈ ਸਾਹਿਬ ਸਾਨੂੰ ਸਭ ਤੋਂ ਬੈਸਟ ਲੱਗਦੇ ਆ। ਹਾਂਜੀ।
ਤਾਂ ਇਹ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਅੰਦਰ ਇੱਕ ਵੱਡਾ ਰੋਡ ਸ਼ੋਅ ਤਰਨ ਤਾਰਨ ਸ਼ਹਿਰ ਦੇ ਅੰਦਰ ਕੱਢਿਆ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦੂਰ ਦੂਰ ਤੱਕ ਤੁਸੀਂ ਇਕੱਠ ਦੇਖ ਸਕਦੇ ਹੋ, ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਲੋਕ ਇਸ ਰੋਡ ਸ਼ੋਅ ਦੇ ਅੰਦਰ ਪਹੁੰਚੇ ਹੋਏ ਨੇ ਤੇ ਇਸ ਰੋਡ ਸ਼ੋਅ ਦੀ ਅਗਵਾਈ ਖੁਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਕੀਤੀ ਜਾ ਰਹੀ ਹੈ।